ਮੱਲਾਂਵਾਲੇ ਦੇ ਨਜ਼ਦੀਕ ਪਿੰਡ ਕੋਹਾਲਾ ਵਿਖੇ ਆਪ ਵਰਕਰਾਂ ਵੱਲੋਂ ਕਾਂਗਰਸ ਬੂਥ ਉੱਪਰ ਗੋਲੀ ਚਲਾਉਣ ਦੇ ਲਗਾਏ ਗਏ ਦੋਸ਼। ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਕੋਹਾਲਾ ਤੇ ਬੋਹੜਾਂਵਾਲੀ ਵਿਖੇ ਵਾਪਰੀ ਘਟਨਾ। ਮੱਲਾਂਵਾਲਾ ਦੇ ਨਜ਼ਦੀਕ ਪਿੰਡ ਕੋਹਾਲਾ ਵਿਖੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕਾਂਗਰਸੀ ਪਾਰਟੀ ਦੇ ਬੂਥ ਤੇ ਕਬਜ਼ਾ ਕਰਨ ਨੂੰ ਲੈ ਕੇ ਗੋਲੀ ਚਲਾਉਣ ਦੇ ਦੋਸ਼ ਲਗਾਏ ਗਏ ਹਨ। ਕਾਂਗਰਸ ਵਰਕਰਾਂ ਨੇ ਕਿਹਾ ਕਿ ਬੂਥ ਤੇ ਬੈਠੇ ਸਰਪੰਚ ਅਤੇ ਉਸ ਦੇ ਪਿਤਾ ਦੀ ਜਿੱਥੇ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉੱਥੇ ਹੀ ਸਰਪੰਚ ਦੇ ਅੰਮ੍ਰਿਤਧਾਰੀ ਪਿਤਾ ਦੀ ਦਾੜ੍ਹੀ ਪੁੱਟ ਕੇ ਬੇਅਦਬੀ ਕਰਨ ਦੀ ਵੀ ਗੱਲ ਕਹੀ ਗਈ ਹੈ। ਇਸੇ ਦੌਰਾਨ ਪਿੰਡ ਬੋਹੜਾਂਵਾਲੀ ਦੇ ਸਰਪੰਚ ਦੀ ਗੱਡੀ ਦੀ ਭੰਨ ਤੋੜ ਕੀਤੀ ਗਈ ਹੈ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਬੁਖਲਾਹਟ ਚੁੱਕੀ ਹੈ, ਕਿਉਂਕਿ ਉਹਨਾਂ ਨੇ ਬੂਥਾਂ ਤੇ ਕੋਈ ਵੀ ਵੋਟਰ ਨਹੀਂ ਜਾ ਰਿਹਾ ਕਿ ਕਾਂਗਰਸ ਦੇ ਬੂਥ ਵੋਟਰਾਂ ਨਾਲ ਭਰੇ ਪਏ ਹਨ। ਘਟਨਾ ਦਾ ਪਤਾ ਲੱਗਦੇ ਹੀ ਪੁਲਿਸ ਥਾਣਾ ਮੱਲਾਂਵਾਲੇ ਦੇ ਐਸਐਚਓ ਪੁਲਿਸ ਪਾਰਟੀ ਸਮੇਤ ਘਟਨਾ ਸਥਾਨ ਤੇ ਪਹੁੰਚੇ।
ਜੀਰਾ ਸਾਹਿਬ, ਅੱਜ ਜਿਹੜੀ ਚੋਣ ਆਪਣਾ ਕੋਹਾਲੇ ਵਿੱਚ ਚੋਣ ਦੌਰਾਨ ਜਿਹੜੀ ਹੈਗੀ ਗੋਲੀ ਚੱਲੀ, ਉਹ ਕੀ ਕਾਰਨ ਹੈ ਜੀ?
ਗੱਲ ਇਹ ਆ ਕਿ ਆਮ ਆਦਮੀ ਪਾਰਟੀ ਬੁਖਲਾਹਟ ਚ ਆਈ ਹੋਈ ਹੈ। ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਇਹਨਾਂ ਦੇ ਬੂਥ ਖਾਲੀ ਪਏ ਆ। ਕੋਈ ਇਹਨਾਂ ਦੇ ਬੂਥਾਂ ਤੇ ਬੰਦਾ ਨਹੀਂ ਔਰ ਕਾਂਗਰਸ ਦੇ ਬੂਥਾਂ ਤੇ ਰੌਣਕਾਂ ਲੱਗੀਆਂ ਨੇ। ਇੱਥੋਂ ਦੇ ਦੋ ਗੈਂਗਸਟਰ ਆ, ਇੱਕ ਇੰਦਰਜੀਤ ਤੇ ਇੱਕ ਅਮਨਦੀਪ, ਜਿਨ੍ਹਾਂ ਦੇ ਲਾਰੈਂਸ ਬਿਸ਼ਨੋਈ ਦੇ ਨਾਲ ਸੰਬੰਧ ਆ। ਔਰ ਥੋੜੇ ਦਿਨ ਪਹਿਲਾਂ ਉਹਨਾਂ ਨੇ ਬੋੜਾਂ ਵਾਲੀ ਦੇ ਸਰਪੰਚ ਨੂੰ ਫੋਨ ਕਰਕੇ ਉਹਨੂੰ ਧਮਕੀ ਵੀ ਦਿੱਤੀ। ਉਹਨਾਂ ਕੋਲ ਰਿਕਾਰਡਿੰਗ ਅਜੇ ਵੀ ਹੈਗੀ ਹੈ। ਸਭ ਤੋਂ ਪਹਿਲਾਂ ਇਹ ਉੱਥੇ ਗਏ ਆ, ਉਹ ਆਪਦੇ ਘਰ ਨੂੰ ਜਾ ਰਿਹਾ ਸੀ ਵੋਟ ਪਾ ਕੇ, ਤੇ ਇਹਨਾਂ ਨੇ ਉੱਥੇ ਜਾ ਕੇ ਜਿਹੜੀ ਆ ਕਿ ਉਹ ਭੰਨ ਤੋੜ, ਉਹਨੂੰ ਕੁੱਟਿਆ, ਉਹਦੀ ਭੰਨ ਤੋੜ ਕੀਤੀ ਗੱਡੀ। ਉਸ ਤੋਂ ਬਾਅਦ ਉੱਥੋਂ ਸਿੱਧੇ ਆਇਆ, ਇੱਥੇ ਆਣ ਕੇ ਇਹਨਾਂ ਨੇ ਆਪਦੇ ਲੋਕ ਬੂਥ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਕੁਰਸੀਆਂ ਭੰਨੀਆਂ। ਔਰ ਇਹ ਜਿਹੜੇ ਸਰਪੰਚ ਸਾਹਿਬ ਦੇ ਇਹ ਪਿਤਾ ਜੀ ਨੇ, ਇਹਨਾਂ ਦੀ ਦਾੜ੍ਹੀ ਪੁੱਟੀ ਆ, ਕੇਸਾਂ ਦੀ ਬੇਅਦਬੀ ਕੀਤੀ ਆ, ਕੱਪੜੇ ਪਾੜੇ ਆ, ਰਾਡਾਂ ਨਾਲ ਇਹਨਾਂ ਨੂੰ ਕੁੱਟਿਆ ਗਿਆ, ਪੱਗ ਲਾਹੀ ਗਈ। ਵਾਲ ਕਿੱਥੇ ਆ ਬਾਪੂ ਜੀ ਤੁਹਾਡੇ? ਠੀਕ ਹੈ। ਔਰ ਇਹ ਅਸਲ ਦੇ ਵਿੱਚ ਇਹਨਾਂ ਨੂੰ ਵੋਟ ਕਿਤੋਂ ਪੈ ਨਹੀਂ ਰਹੀ। ਇਹਨਾਂ ਦੇ ਪੋਜੀਸ਼ਨ ਐਡੀ ਮਾੜੀ, ਇਹਨਾਂ ਨੂੰ ਇਹ ਹੈ ਕਿ ਸਾਨੂੰ ਕੱਲ੍ਹ ਨੂੰ ਕਿਤੇ ਆਮ ਆਦਮੀ ਪਾਰਟੀ ਵਾਲੇ ਘਰੇ ਹੀ ਨਾ ਬਿਠਾ ਦੇਣ। ਪਰ ਗੱਲ ਇਹ ਹੈ ਕਿ ਜੇ 27 ਮਹੀਨਿਆਂ 'ਚ ਕੋਈ ਕੰਮ ਕੀਤਾ ਹੁੰਦਾ, ਅੱਜ ਲੋਕ ਤੁਹਾਨੂੰ ਵੋਟਾਂ ਪਾਉਂਦੇ। ਅੱਜ ਲੋਕ ਵੋਟਾਂ ਪਾਉਣ ਕਾਹਦੇ ਲਈ? ਅੱਜ ਇਸ ਕਰਕੇ ਇਹ ਹੈ ਕਿ ਇਹ ਗੁੰਡਾਗਰਦੀ ਕਰ ਰਹੇ ਆ ਔਰ ਨਰੇਸ਼ ਕਟਾਰੀਏ ਦਾ ਜਿਹੜਾ ਮੁੰਡਾ, ਉਹ ਗੁੰਡਾਗਰਦੀ ਕਰ ਰਿਹਾ। ਸਾਰੇ ਉਹਦੇ ਰਾਈਟ ਹੈਂਡ ਆ, ਉਹਦੇ ਨਾਲ 24 ਘੰਟੇ ਰਹਿੰਦੇ ਆ। ਸਭ ਇਹਨਾਂ ਦੀਆਂ ਰੇਤਾਂ ਦੀਆਂ ਖੱਡਾਂ ਚੱਲਦੀਆਂ ਨੇ, ਸਭ ਇਹਨਾਂ ਦੇ ਜਿੰਨੇ ਮਾੜੇ ਕੰਮ ਆ, ਜੂਆ, ਦੂਜਾ ਤੀਜਾ, ਲਾਰੈਂਸ ਬਿਸ਼ਨੋਈ ਨਾਲ ਸਬੰਧ ਨੇ। ਔਰ ਅੱਜ ਵੀ ਇਹਨਾਂ ਦੀਆਂ ਜਿਹੜੀਆਂ ਪੋਸਟਾਂ ਨੇ, ਜਿਹੜੇ ਉਹ ਲਾਰੈਂਸ ਬਿਸ਼ਨੋਈ ਦੇ ਬੰਦੇ ਸੀ, ਅੱਜ ਵੀ ਉਹਦੇ ਨਾਲ ਇਹਨਾਂ ਦੀਆਂ ਪੋਸਟਾਂ ਜਿਹੜੀਆਂ ਇਹਨਾਂ ਦੀ ਫੇਸਬੁੱਕ ਤੋਂ ਮਿਲਦੀਆਂ ਔਰ ਪਹਿਲਾਂ ਵੀ ਕਈ ਪਰਚੇ ਇਹਨਾਂ ਤੇ ਦਰਜ। ਇਸ ਕਰਕੇ ਮੈਂ ਹੁਣ ਮੈਡਮ ਐਸਐਸਪੀ ਦੇ ਧਿਆਨ 'ਚ ਲਿਆਂਦਾ ਕਿ ਇੱਕ ਸਾਡੇ ਅੰਦਰ ਪਏ ਨੇ ਬਜ਼ੁਰਗ, ਉਹਨਾਂ ਦੇ ਵੀ ਸਿਰ ਦੇ ਵਿੱਚ ਜਿਹੜੀ ਹੈ ਕਿ ਇਹਨਾਂ ਨੇ ਡਾਂਗ ਮਾਰੀ ਹੈ ਔਰ ਉਹ ਉਹਨਾਂ ਦੀ ਪੱਗ ਵੀ ਲੱਥੀ ਆ, ਉਹਨਾਂ ਦੇ ਵੀ ਕੇਸਾਂ ਦੀ ਬੇਅਦਬੀ, ਉਧਰੋਂ ਸਰਪੰਚ ਸਾਹਿਬ ਦੇ ਪਿਤਾ ਜੀ ਦੀ। ਇਸ ਕਰਕੇ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ ਕਿ ਇਹਨਾਂ ਕੋਲ ਦੋ ਨਜਾਇਜ਼ ਪਿਸਤੌਲ ਸੀ ਜਿਹੜੇ ਇਹਨਾਂ ਦੇ ਦੱਸਣ ਮੁਤਾਬਕ, ਔਰ 50 ਤੋਂ 60 ਬੰਦੇ ਸੀ ਜਿਨ੍ਹਾਂ ਨੇ ਆਣ ਕੇ ਇੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਕੁੱਟਮਾਰ ਕੀਤੀ। ਉਹ ਤਾਂ ਜਦੋਂ ਪਿੰਡ ਵਾਲੇ ਆਏ ਫਿਰ ਉਹ ਭੱਜੇ ਆ।
ਤੇ ਕਿੰਨਾ ਕੁ ਨੁਕਸਾਨ ਜਿਹੜਾ ਹੈਗਾ ਗੱਡੀਆਂ ਦਾ ਕੀਤਾ ਗਿਆ ਜਾਂ ਲੋਕਾਂ ਦੇ?
ਉਹ ਉੱਥੇ ਗੱਡੀ ਭੰਨ ਕੇ ਆਏ ਆ, ਇੱਥੇ ਜਿਹੜਾ ਇੱਥੇ ਮੋਟਰਸਾਈਕਲ ਜਿਹੜਾ ਉਹ ਭੰਨਿਆ, ਕੁਰਸੀਆਂ ਤੋੜੀਆਂ ਨੇ ਆ, ਬੈਂਚ ਤੋੜਿਆ, ਵਾਟਰ ਕੂਲਰ। ਤੇ ਜੇ ਗੱਲ ਤਾਂ ਇਹ ਨੁਕਸਾਨ ਦੀ ਤਾਂ ਭਰਪਾਈ ਹੋ ਜਾਊਗੀ। ਇੱਕ ਕੇਸਾਧਾਰੀ, ਇੱਕ ਅੰਮ੍ਰਿਤਧਾਰੀ ਬੰਦੇ ਦਾ ਜਿਹੜੀ ਕੇਸਾਂ ਦੀ ਬੇਅਦਬੀ ਕਰਨੀ, ਪੱਗ ਲਾਹੁਣੀ, ਇਹ ਦੱਸੋ ਕਿ ਮੈਂ ਅੱਜ ਅਕਾਲ ਤਖਤ ਦੇ ਜਥੇਦਾਰ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਇਹ ਜਿਹੜੇ ਝਾੜੂ ਵਾਲੇ ਆ, ਅੱਜ ਇਹੋ ਜਿਹਾ ਕੁਝ ਕਰਨਗੇ? ਇੱਕ ਬੰਨੇ ਤਾਂ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਬਾਈ ਗੁਰੂ ਵਾਲੇ ਬਣੋ, ਤੇ ਅੱਜ ਜਿਹੜੇ ਗੁਰੂ ਦੇ ਸਿੱਖ ਆ ਉਹਨਾਂ ਨਾਲ ਧੱਕਾ ਹੋ ਰਿਹਾ। ਔਰ ਮੈਂ ਮੈਡਮ ਐਸਐਸਪੀ ਦੇ ਧਿਆਨ 'ਚ ਲਿਆਂਦਾ, ਜੇ ਨਾ ਉਹਨਾਂ ਤੇ ਪਰਚਾ ਹੋਇਆ, ਨਾ ਕਾਰਵਾਈ ਕੀਤੀ, ਤਾਂ ਇਸ ਤੋਂ ਬਾਅਦ ਐਸਐਸਪੀ ਦਾ ਦਫ਼ਤਰ ਘੇਰਾਂਗਾ, ਇਹ ਮੈਂ ਵਾਰਨਿੰਗ ਦਿੰਦਾ।
ਬਾਬਾ ਜੀ, ਕਾਂਗਰਸ ਨੇ ਜਿਹੜਾ ਬੂਥ ਲਾਇਆ ਸੀ, ਵੋਟਾਂ ਪੈ ਰਹੀਆਂ ਸੀਗੀਆਂ, ਕੀ ਕਾਰਨ ਹੋਇਆ ਜਿਹੜੀ ਅੱਜ ਭੰਨ ਤੋੜ ਹੋਈ ਹੈ ਜੀ?
ਅਸੀਂ ਜੀ ਇੱਥੇ ਬੈਠੇ ਪਰਚੀਆਂ ਕੱਟਣ ਡਏ ਤੇ ਛੇ ਸੱਤ ਗੱਡੀਆਂ ਆਈਆਂ, ਅੱਠ ਸੱਤ ਮੋਟਰਸਾਈਕਲ, 40-50 ਬੰਦੇ ਆਣ ਕੇ ਸਾਡੇ ਕੋਲ ਪੈ ਗਏ।
ਕੀ ਕਾਰਨ, ਕਿਉਂ ਗਲ ਪਿਆ, ਕੀ ਕਾਰਨ ਸੀ ਉਹਦਾ ਜੀ?
ਸਾਡੇ ਬੈਠੇ ਹੀ ਆਣ ਕੇ ਕੁੱਟਣ ਲੱਗ ਪਏ, ਆਂਹਦੇ ਤੇ ਵੋਟਾਂ ਨਾ ਪਾਓ, ਵੋਟਾਂ ਰੋਕਦੇ।
ਤੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈਗੀ ਹੈ, ਕਿੰਨੀ ਕੁੱਟਮਾਰ ਹੋਈ?
ਪੱਟੀ ਆ ਮੇਰੀ, ਦਾੜ੍ਹੀ ਪੱਟੀ ਆ, ਦੋ ਆ ਮੁੰਡੇ ਨਾਲ ਮੇਰੇ ਬੈਠੇ, ਇੱਕ ਅੰਦਰ ਉਹਦੀ ਪੱਗ ਲਾਹੀ ਆ, ਮੇਰੀ ਪੱਗ ਲਾਹ ਕੇ ਮੈਨੂੰ ਖਿੱਚੀ ਫਿਰਦੇ ਰਹੇ, ਮੈਨੂੰ ਘੜੀਸਿਆ ਹੋਵੇ ਸਾਰਾ। ਆ ਵੇਖ ਇੱਧਰ, ਇੱਥੇ ਰਾੜਾਂ ਵੱਜੀਆਂ ਮੇਰੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਤਿੰਨ ਫਾਇਰ ਅਸੀਂ ਮੰਗਦੇ ਹਾਂ, ਮੰਗ ਕਰਦੇ ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਦੋ ਪਿਸਤੌਲ ਇੱਕ ਅਮਨੇ ਕੋਲੇ, ਇੱਕ ਨੂਟੇ ਕੋਲੇ।
ਕਿਹੜੇ ਕਿਹੜੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ ਜੀ?
ਨੂਟਾ ਤੇ ਇੰਦਰਜੀਤ। ਤੇ ਗੁਰਤੇਜ ਨੇ ਲਲਕਾਰਾ ਮਾਰਿਆ, ਗੁਰਤੇਜ ਦਾ ਮੁੰਡਾ ਨਾਲ ਰਾੜਾਂ ਮਾਰਨ ਡਿਆ। ਗੁਰਤੇਜ ਦਾ ਮੁੰਡਾ ਸੀ, ਉਹਦਾ ਨਾਂ ਕੀ ਗੁਰਤੇਜ ਦੇ ਮੁੰਡੇ ਦਾ? ਹਰਮਨ।